ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੀਲੀ ਸਰ੍ਹੋਂ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਦੱਸਣ ਜਾ ਰਹੇ ਹਾਂ। ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲੈਣੀ ਹੈ। ਪੀਲੀ ਸਰ੍ਹੋਂ ਦਾ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਜਾਂ ਫਿਰ ਤੁਹਾਡੇ ਘਰ ਦੇ ਉੱਪਰ, ਪਰਿਵਾਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ ਜਾਂ ਫਿਰ ਤੁਹਾਡੇ ਬਹੁਤ ਸਾਰੇ ਦੁਸ਼ਮਣ ਹਨ ਜਿਨ੍ਹਾਂ ਨੇ ਤੁਹਾਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਹੈ, ਤੁਹਾਡੀ ਪ੍ਰਾਪਰਟੀ ਲੈਣਾ ਚਾਹੁੰਦੇ ਹਨ, ਕਾਰੋਬਾਰ ਨੂੰ ਨਜ਼ਰ ਲਗਾਉਣਾ ਚਾਹੁੰਦੇ ਹਨ, ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਵਿੱਚ ਬੈਠੇ ਹੋਏ ਇਸ ਤਰੀਕੇ ਨਾਲ ਕਰ ਸਕਦੇ ਹੋ। ਤੁਹਾਨੂੰ ਆਪਣੇ ਘਰ ਤੋਂ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਘਰ ਦੇ ਵਿੱਚ ਬੈਠੇ ਹੋਏ ਥੋੜ੍ਹੀ ਜਿੰਨੇ ਹੀ ਤੁਸੀਂ ਪੀਲੀ ਸਰ੍ਹੋਂ ਲੈ ਕੇ ਇਸ ਉਪਾਅ ਨੂੰ ਕਰਨਾ ਹੈ। ਦੇਖੋਗੇ ਕਿ ਇਹਦੇ ਨਾਲ ਤੁਹਾਨੂੰ ਕਿੰਨੇ ਚਮਤਕਾਰ ਫਾਇਦੇ ਹੁੰਦੇ ਹਨ। ਇਹ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਹੋਣ ਵਾਲਾ ਹੈ ਤੇ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਦਿਓ ਜੀ। ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਇਹ ਵੀ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਇਸ ਤਰ੍ਹਾਂ ਤੁਸੀਂ ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲੈਣੀ ਹੈ, ਲੈ ਕੇ ਆਪਣੇ ਸਿਰ ਤੋਂ ਵਾਰ ਕੇ ਇਸ ਜਗ੍ਹਾ ਤੇ ਤੁਸੀਂ ਇਸ ਤਰੀਕੇ ਦੇ ਨਾਲ ਉਪਾਅ ਕਰਕੇ ਸੁੱਟ ਦੇਣੀ ਹੈ। ਤੁਸੀਂ ਦੇਖੋਗੇ ਕਿ ਤੁਹਾਡੇ ਉੱਪਰ ਕਿਸੇ ਦਾ ਕੀਤਾ ਕਰਵਾਇਆ ਜਾਂ ਫਿਰ ਤੁਹਾਡੇ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਹਨ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਕਿਸੇ ਸਾਡੇ ਜਿਹੜੇ ਬੱਚੇ ਨੇ, ਸਾਨੂੰ ਇੱਦਾਂ ਲੱਗਦਾ ਹੈ ਕਿ ਉਹ ਇੰਨੀ ਜਿੱਦੀ ਹੋ ਗਏ ਨੇ ਕਿ ਸਾਡੇ ਕਹਿਣੇ ਤੋਂ ਬਾਹਰ ਹੋ ਗਏ ਹਨ ਤੇ ਸਾਨੂੰ ਲੱਗਦਾ ਹੈ ਕਿ ਕਿਸੇ ਨੇ ਸਾਡੇ ਬੱਚਿਆਂ ਦੇ ਉੱਪਰ ਕੁਝ ਕਰਵਾ ਦਿੱਤਾ ਹੈ ਜਾਂ ਫਿਰ ਸਾਡੇ ਬੱਚਿਆਂ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ, ਤਾਂ ਉਹ ਵੀ ਇਸ ਉਪਾਅ ਨੂੰ ਆਪਣੇ ਘਰ ਵਿੱਚ ਕਰ ਸਕਦੇ ਹਨ। ਇਸੇ ਤਰ੍ਹਾਂ ਜਿਹੜੇ ਲੋਕ ਆਪਣੇ ਦੁਸ਼ਮਣਾਂ ਤੋਂ ਬੇਹੱਦ ਜ਼ਿਆਦਾ ਪਰੇਸ਼ਾਨ ਹਨ ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕਾਰੋਬਾਰ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਤੇ ਪਰੇਸ਼ਾਨੀਆਂ ਆ ਰਹੀਆਂ ਹਨ, ਤੇ ਤੁਹਾਨੂੰ ਇਸ ਗੱਲ ਦੀ ਹੁਣ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜੋ ਅਸੀਂ ਅੱਜ ਤੁਹਾਨੂੰ ਉਪਾਅ ਦੱਸਣ ਲੱਗੇ ਹਾਂ। ਇਹ ਬਹੁਤ ਹੀ ਜ਼ਿਆਦਾ ਸਰਲ ਤੇ ਈਜੀ ਤਰੀਕੇ ਨਾਲ ਆਪਣੇ ਘਰ ਵਿੱਚ ਬੈਠੇ ਹੋਏ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਦੇ ਨਾਲ ਇਹ ਉਪਾਅ ਕਰਨ ਨਾਲ ਤੁਹਾਡੇ ਘਰ ਦੀ ਜਿੰਨੀ ਵੀ ਨਕਾਰਾਤਮਕ ਊਰਜਾ ਹੈ, ਉਹ ਦੂਰ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਪ੍ਰਵੇਸ਼ ਕਰੇਗੀ। ਤੇ ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਕੋਈ ਬਹੁਤਾ ਤਾਮਝਾਮ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਬਸ ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤਾਂ ਤੁਸੀਂ ਇਸ ਉਪਾਅ ਨੂੰ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰੋ, ਫਿਰ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਬਹੁਤ ਹੀ ਜਲਦੀ ਮਿਲੇਗਾ। ਤੇ ਇਸ ਦੇ ਨਾਲ ਜਿਹੜੇ ਵੀ ਤੁਸੀਂ ਪਾਠ ਪੂਜਾ ਕਰਨ ਦੇ ਸਮੇਂ ਜੋ ਵੀ ਜਾਪ ਕਰਦੇ ਹੋ, ਉਹ ਵੀ ਕਰਦੇ ਸਮੇਂ ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਵੀ ਅਰਦਾਸ ਕਰਨੀ ਹੈ ਕਿ ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਨੇ, ਪਰੇਸ਼ਾਨੀਆਂ ਨੇ, ਉਹ ਦੂਰ ਹੋ ਜਾਣ। ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਕਰ ਸਕਦੇ ਹੋ? ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਵੀ ਕਰ ਸਕਦੇ ਹੋ, ਸ਼ਨੀਵਾਰ ਤੇ ਮੰਗਲਵਾਰ ਦੇ ਦਿਨ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇਸ ਉਪਾਅ ਨੂੰ ਮੱਸਿਆ ਦੇ ਦਿਨ ਵੀ ਕਰ ਸਕਦੇ ਹੋ। ਇਹ ਚਾਰੇ ਦਿਨਾਂ ਦੇ ਵਿੱਚੋਂ ਜਦੋਂ ਵੀ ਤੁਹਾਨੂੰ ਠੀਕ ਲੱਗਦਾ ਹੈ, ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਪੀਲੀ ਸਰ੍ਹੋਂ ਦੀ ਜ਼ਰੂਰਤ ਪਵੇਗੀ। ਤੇ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਤਾਂ ਸਰ੍ਹੋਂ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੀ ਹੈ ਕਾਲੀ ਸਰ੍ਹੋਂ, ਜਿਸ ਨੂੰ ਅਸੀਂ ਰਾਈ ਵੀ ਬੋਲ ਦਿੰਦੇ ਹਾਂ, ਤੇ ਇੱਕ ਹੁੰਦੀ ਹੈ ਪੀਲੀ ਸਰ੍ਹੋਂ। ਪੀਲੀ ਸਰ੍ਹੋਂ ਤਕਰੀਬਨ ਲਗਭਗ ਹਰ ਇੱਕ ਘਰ ਵਿੱਚ ਰਸੋਈ ਦੇ ਵਿੱਚ ਹੁੰਦੀ ਹੈ, ਪਰ ਜੇਕਰ ਤੁਹਾਡੇ ਘਰ ਦੇ ਵਿੱਚ ਪੀਲੀ ਸਰ੍ਹੋਂ ਨਹੀਂ ਹੈ ਤਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਬਾਜ਼ਾਰ ਦੇ ਵਿੱਚ ਜਾ ਕੇ ਵੀ ਪੀਲੀ ਸਰ੍ਹੋਂ ਖਰੀਦ ਕੇ ਲਿਆ ਸਕਦੇ ਹੋ। ਤੇ ਇਸ ਉਪਾਅ ਨੂੰ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ, ਇਹ ਤੁਸੀਂ ਚੰਗੀ ਤਰ੍ਹਾਂ ਸੁਣ ਕੇ ਧਿਆਨ ਦੇ ਨਾਲ ਕਰਨਾ। ਤੇ ਅੱਜ ਕੱਲ੍ਹ ਦੇ ਸਮੇਂ ਦੀ ਜੇਕਰ ਅਸੀਂ ਗੱਲ ਕਰੀਏ, ਕਲਯੁੱਗ ਦੇ ਸਮੇਂ ਦੇ ਵਿੱਚ ਜੇਕਰ ਕੋਈ ਵੀ ਮਨੁੱਖ ਤਰੱਕੀ ਕਰਦਾ ਹੈ ਤਾਂ ਉਸ ਨੂੰ ਦੇਖ ਕੇ ਲੋਕ ਸੜਨਾ ਸ਼ੁਰੂ ਕਰ ਦਿੰਦੇ ਹਨ। ਇਸ ਤਰ੍ਹਾਂ ਦੇ ਲੋਕਾਂ ਦੀ ਅੱਜ ਕੱਲ੍ਹ ਸਮੇਂ ਦੇ ਵਿੱਚ ਸੰਖਿਆ ਵੱਧਦੀ ਜਾ ਰਹੀ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰ ਰਹੇ ਹੋ, ਤੁਹਾਡਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ, ਤਾਂ ਤੁਸੀਂ ਸਮਝ ਲਓ ਕਿ ਜਿੰਨਾ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੋਗੇ, ਉਨੇ ਹੀ ਤੁਹਾਡੇ ਦੁਸ਼ਮਣ ਵੱਧਦੇ ਜਾਣਗੇ, ਜੋ ਤੁਹਾਨੂੰ ਹਰ ਪਾਸਿਆਂ ਤੋਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿਣਗੇ ਤੇ ਤੁਹਾਡੇ ਉੱਪਰ ਕੋਈ ਨਾ ਕੋਈ ਜਾਦੂ ਟੂਣਾ ਜਾਂ ਫਿਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਰਹਿੰਦੇ ਹਨ ਤੁਹਾਡਾ ਦੁਸ਼ਮਣ, ਜਿਸ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਕਾਰੋਬਾਰ ਦੇ ਵਿੱਚ ਤਰੱਕੀ ਹਾਸਲ ਨਾ ਕਰ ਪਾਓ, ਜਿਸ ਕਰਕੇ ਤੁਹਾਡਾ ਚੱਲਦਾ ਚੱਲਦਾ ਕਾਰੋਬਾਰ ਜਿਹੜਾ ਉਹ ਰੁਕਣਾ ਸ਼ੁਰੂ ਹੋ ਜਾਂਦਾ ਹੈ। ਤੁਹਾਡੇ ਘਰ ਵਿੱਚ ਲੜਾਈ ਕਲੇਸ਼ ਵੱਧ ਜਾਂਦਾ ਹੈ। ਤੁਹਾਡੇ ਘਰ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਜਾਂਦੀ ਹੈ। ਜਿਵੇਂ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਸਾਡੇ ਘਰ ਦੇ ਵਿੱਚ ਅਚਾਨਕ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਾਡੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਹਨ। ਤੇ ਇਸ ਤੋਂ ਇਲਾਵਾ ਅਸੀਂ ਕਿਸੇ ਆਪਣੇ ਕਾਰੋਬਾਰ ਜਾਂ ਕਿਸੇ ਕੰਮ ਦੇ ਲਈ ਘਰ ਤੋਂ ਬਾਹਰ ਜਾਂਦੇ ਹਾਂ ਤੇ ਉਸ ਦੇ ਵਿੱਚ ਸਾਨੂੰ ਹਮੇਸ਼ਾ ਨਾ ਹੁੰਦੀ ਹੈ, ਅਸਫਲਤਾ ਮਿਲਦੀ ਹੈ, ਸਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਜਿਸ ਵੀ ਕੰਮ ਦੇ ਲਈ ਅਸੀਂ ਆਪਣੇ ਘਰ ਤੋਂ ਬਾਹਰ ਜਾਂਦੇ ਹਾਂ, ਉਹ ਸਾਡਾ ਕੰਮ ਸਿਰੇ ਨਹੀਂ ਚੜ੍ਹਦਾ। ਇਸੇ ਤਰ੍ਹਾਂ ਜੇਕਰ ਤੁਹਾਡੀ ਜੋਬ ਲੱਗੀ ਹੋਈ ਹੈ, ਤੁਹਾਨੂੰ ਜੋਬ ਦੇ ਵਿੱਚ ਪ੍ਰਮੋਸ਼ਨ ਨਹੀਂ ਮਿਲ ਰਹੀ, ਤਾਂ ਤੁਸੀਂ ਇਸ ਉਪਾਅ ਨੂੰ ਕਰਕੇ ਉਹ ਪ੍ਰੋਬਲਮ ਨੂੰ ਦੂਰ ਕਰ ਸਕਦੇ ਹੋ, ਕਿਉਂਕਿ ਅੱਜ ਵਾਲਾ ਜੋ ਉਪਾਅ ਹੈ ਇਹ ਬਹੁਤ ਹੀ ਜ਼ਿਆਦਾ ਕਾਰਗਰ ਉਪਾਅ ਹੈ। ਇਹ ਉਪਾਅ ਨੂੰ ਕਰਨ ਦੇ ਲਈ ਥੋੜ੍ਹੀ ਜਿਹੀ ਤੁਸੀਂ ਪੀਲੀ ਸਰ੍ਹੋਂ ਲੈਣੀ ਹੈ ਤੇ ਆਪਣੇ ਘਰ ਦੇ ਵਿੱਚ ਐਸੀ ਜਗ੍ਹਾ ਤੁਸੀਂ ਲੱਭਣੀ ਹੈ ਜਿੱਥੇ ਬਿਲਕੁਲ ਵੀ ਤੁਸੀਂ ਸ਼ਾਂਤ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੀ ਛੱਤ ਉੱਪਰ ਜਾਂ ਕਿਸੇ ਕਮਰੇ ਵਿੱਚ ਬੈਠ ਕੇ, ਜਿੱਥੇ ਵੀ ਤੁਹਾਨੂੰ ਸਹੀ ਲੱਗੇ, ਜਿੱਥੇ ਵੀ ਤੁਹਾਨੂੰ ਕੋਈ ਫੈਮਿਲੀ ਮੈਂਬਰ ਡਿਸਟਰਬ ਨਾ ਕਰੇ, ਉੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਕਰਨਾ ਕਿਹੜੇ ਸਮੇਂ ਹੈ? ਇਸ ਉਪਾਅ ਨੂੰ ਤੁਸੀਂ ਸਵੇਰੇ ਸੂਰਜ ਚੜ੍ਹਨ ਤੋਂ ਲੈ ਕੇ ਸ਼ਾਮ ਨੂੰ ਸੂਰਜ ਛਿਪਣ ਤੱਕ ਤੁਸੀਂ ਇਸ ਉਪਾਅ ਨੂੰ ਦਿਨ ਵਿੱਚ ਜਦੋਂ ਮਰਜ਼ੀ ਕਰ ਸਕਦੇ ਹੋ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ। ਤੇ ਇਸੇ ਤਰ੍ਹਾਂ ਤੁਸੀਂ ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲੈਣੀ ਹੈ, ਤੁਸੀਂ ਅੱਧੀ ਕੁ ਮੁੱਠੀ ਪੀਲੀ ਸਰ੍ਹੋਂ ਲੈਣੀ ਹੈ ਤੇ ਉਸ ਨੂੰ ਤੁਸੀਂ ਆਪਣੇ ਸੱਜੇ ਹੱਥ ਉੱਪਰ ਰੱਖ ਲੈਣਾ ਹੈ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਲੈਣਾ ਹੈ ਕਪੂਰ। ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ, ਜਿਸ ਨਾਲ ਤੁਸੀਂ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਪਾ ਸਕਦੇ ਹੋ। ਇਸੇ ਤਰ੍ਹਾਂ ਜੇਕਰ ਗੱਲ ਕਰੀਏ ਸਰ੍ਹੋਂ ਪੀਲੀ ਦੀ, ਤਾਂ ਕਪੂਰ ਦਾ ਪ੍ਰਯੋਗ ਨਾ ਸਿਰਫ ਨਜ਼ਰ ਉਤਾਰਨ ਦੇ ਲਈ ਕੀਤਾ ਜਾਂਦਾ ਹੈ, ਸਗੋਂ ਤਾਂਤਰਿਕ ਕਿਰਿਆਵਾਂ ਦੇ ਵਿੱਚ ਇਸ ਦਾ ਪ੍ਰਯੋਗ ਕੀਤਾ ਜਾਂਦਾ ਹੈ। ਤੁਸੀਂ ਥੋੜ੍ਹੀ ਜਿਹੀ ਅੱਧੀ ਕੁ ਮੁੱਠੀ ਪੀਲੀ ਸਰ੍ਹੋਂ ਲੈ ਕੇ ਇਸ ਕਪੂਰ ਨੂੰ ਲੈ ਕੇ ਆਪਣੇ ਘਰ ਵਿੱਚ ਕਿਸੇ ਵੀ ਜਗ੍ਹਾ 'ਤੇ ਇਕਾਂਤਮਈ ਢੰਗ ਦੇ ਨਾਲ ਤੁਸੀਂ ਬੈਠ ਜਾਣਾ ਹੈ। ਤੇ ਇੱਕ ਜਿਹੜੀ ਵੀ ਤੁਸੀਂ ਸਾਈਡ 'ਤੇ ਤੁਸੀਂ ਫੇਸ ਕਰਨਾ ਹੈ, ਆਪਣਾ ਜਿੱਧਰ ਨੂੰ ਬੈਠਣਾ ਹੈ ਉਹ ਦੱਖਣ ਦਿਸ਼ਾ ਹੋਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਹੀ ਦੱਸ ਸਕਦੇ ਹੋ ਕਿ ਅਸੀਂ ਕੋਈ ਜ਼ਰੂਰੀ ਕੰਮ ਕਰਦੇ ਹਾਂ, ਜਾਂ ਉਪਾਅ ਤੁਹਾਨੂੰ ਕੋਈ ਡਿਸਟਰਬ ਨਾ ਕਰੇ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਕਿਸੇ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨੀ। ਤੇ ਇਸ ਤਰ੍ਹਾਂ ਤੁਸੀਂ ਦੱਖਣ ਦਿਸ਼ਾ ਵੱਲ ਬੈਠ ਕੇ ਜਿਹੜਾ ਕਪੂਰ ਲਿਆ ਉਸ ਨੂੰ ਤੁਸੀਂ ਜਲਾਉਣਾ ਹੈ ਤੇ ਉਸ ਨੂੰ ਜਲਾਉਂਦੇ ਸਮੇਂ ਤੁਸੀਂ ਆਪਣੇ ਹੱਥ 'ਤੇ ਜਿਹੜੀ ਸਰ੍ਹੋਂ ਲਈ ਹੈ, ਘੜੀ ਦੀ ਉਲਟ ਦਿਸ਼ਾ ਦੇ ਵਿੱਚ ਤੁਸੀਂ ਆਪਣੇ ਸਿਰ ਤੋਂ ਸੱਤ ਵਾਰ ਉਸ ਸਰ੍ਹੋਂ ਨੂੰ ਵਾਰ ਲੈਣਾ ਹੈ। ਇਸ ਤਰ੍ਹਾਂ ਸੱਤ ਵਾਰ ਪੀਲੀ ਸਰ੍ਹੋਂ ਨੂੰ ਵਾਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਦੁਸ਼ਮਣਾਂ ਦਾ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ ਦੇ ਲਈ ਤੁਸੀਂ ਪ੍ਰਾਰਥਨਾ ਕਰਨੀ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੇ ਦੁਸ਼ਮਣਾਂ ਦਾ ਨਾਮ ਜਾਣਦੇ ਹੋ, ਨਾਮ ਵੀ ਲੈ ਸਕਦੇ ਹੋ। ਜੇਕਰ ਤੁਸੀਂ ਨਾਮ ਨਹੀਂ ਜਾਣਦੇ ਤਾਂ ਤੁਸੀਂ ਸਿਰਫ ਦੁਸ਼ਮਣ ਵੀ ਕਹਿ ਸਕਦੇ ਹੋ। ਜਿਹੜਾ ਤੁਸੀਂ ਕਪੂਰ ਜਲਾਇਆ, ਉਸ ਕਪੂਰ ਦੇ ਜਲਦੇ ਹੋਏ ਉੱਪਰ ਤੁਸੀਂ ਸਰਸੋਂ ਨੂੰ ਮਾਰ ਕੇ ਜਦੋਂ ਪਾਓਗੇ ਤਾਂ ਉਸ ਦੇ ਉੱਪਰ ਆਵਾਜ਼ ਆਵੇਗੀ ਤੇ ਇਹ ਜੋ ਆਵਾਜ਼ ਹੈ ਤੁਹਾਡੇ ਘਰ ਦੀ ਜਿੰਨੀ ਵੀ ਨਕਾਰਾਤਮਕ ਊਰਜਾ ਹੈ ਉਸ ਨੂੰ ਦੂਰ ਕਰ ਦਿੰਦੀ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਇਸ ਉਪਾਅ ਨੂੰ ਕਰਦੇ ਸਮੇਂ ਜਿਹੜਾ ਤੁਸੀਂ ਕਪੂਰ ਜਲਾਉਣਾ ਹੈ, ਪੀਲੀ ਸਰ੍ਹੋਂ, ਉਸ ਨੂੰ ਬਿਲਕੁਲ ਤੁਸੀਂ ਧਰਤੀ ਤੇ ਨਹੀਂ ਕਰਨਾ। ਫਿਰ ਤੁਸੀਂ ਮਿੱਟੀ ਦੇ ਦੀਵੇ ਜਾਂ ਕਿਸੇ ਬਰਤਨ ਦੇ ਵਿੱਚ ਤੁਸੀਂ ਕਪੂਰ ਨੂੰ ਜਲਾਉਣਾ ਹੈ, ਫਿਰ ਉਸ ਦੇ ਉੱਪਰ ਤੁਸੀਂ ਸਰ੍ਹੋਂ ਪਾਉਣੀ ਹੈ। ਇਸ ਤਰ੍ਹਾਂ ਕਪੂਰ ਤੇ ਜਿਹੜੇ ਸਰ੍ਹੋਂ ਦੇ ਦਾਣੇ ਨੇ ਉਹ ਜਲਣ ਤੋਂ ਬਾਅਦ ਜਿਹੜੀ ਰਾਖ ਬਣ ਜਾਵੇਗੀ, ਉਸ ਨੂੰ ਤੁਸੀਂ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ। ਆਪਣੇ ਘਰ ਤੋਂ ਬਾਹਰ ਤੁਸੀਂ ਇੱਕ ਐਸੀ ਜਗ੍ਹਾ ਤੇ ਜਾਣਾ ਜਿੱਥੇ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਹੋਣ, ਰਸਤਾ ਹੋਵੇ, ਤੇ ਜਿਹੜੀ ਤੁਸੀਂ ਰਾਖ ਲੈ ਕੇ ਗਏ ਹੋ ਇਹ ਤੁਸੀਂ ਰਸਤੇ ਦੇ ਵਿੱਚ ਚਾਰੇ ਹੀ ਦਿਸ਼ਾ ਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਤੁਸੀਂ ਡੋਲ੍ਹ ਦੇਣੀ ਹੈ। ਇਹ ਉਪਾਅ ਕਰਦੇ ਸਮੇਂ ਤੁਸੀਂ ਆਪਣੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨੈਗੇਟਿਵਿਟੀ ਨਹੀਂ ਰੱਖਣੀ। ਤੁਸੀਂ ਆਪਣੀ ਦੁਸ਼ਮਣ ਨੂੰ ਜ਼ਿੰਦਗੀ ਦੇ ਵਿੱਚੋਂ ਦੂਰ ਕਰਨ ਲਈ ਤੁਸੀਂ ਆਪਣੇ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਰਹਿਣਾ ਹੈ। ਇਹ ਉਪਾਅ ਕਰਦੇ ਸਮੇਂ ਤੁਸੀਂ ਘਰ ਤੋਂ ਜਾਂਦੇ ਸਮੇਂ ਕਿਸੇ ਦੇ ਨਾਲ ਰਸਤੇ ਵਿੱਚ ਗੱਲਬਾਤ ਨਹੀਂ ਕਰਨੀ, ਤੁਸੀਂ ਰਸਤੇ ਵਿੱਚ ਕਿਸੇ ਦੇ ਕੋਲ ਰੁਕਣਾ ਨਹੀਂ, ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਆਓਗੇ ਤੇ ਪਿੱਛੇ ਮੁੜ ਕੇ ਦੇਖਣਾ ਤੇ ਨਾ ਹੀ ਰਸਤੇ ਦੇ ਵਿੱਚ ਕਿਸੇ ਦੇ ਕੋਲ ਰੁਕ ਕੇ ਕੋਈ ਗੱਲਬਾਤ ਕਰਨੀ। ਇਸ ਉਪਾਅ ਨੂੰ ਤੁਸੀਂ ਤਿੰਨ ਦਿਨ ਲਗਾਤਾਰ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਦੇ ਦਿਨ ਸ਼ੁਰੂ ਕਰੋਗੇ ਤਾਂ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤਿੰਨ ਦਿਨ ਤੁਸੀਂ ਲਗਾਤਾਰ ਕਰਨਾ। ਤੇ ਇਸੇ ਤਰ੍ਹਾਂ ਜੇਕਰ ਤੁਸੀਂ ਇਸ ਨੂੰ ਸ਼ਨੀਵਾਰ ਸ਼ੁਰੂ ਕੀਤਾ, ਸ਼ਨੀਵਾਰ, ਐਤਵਾਰ, ਸੋਮਵਾਰ ਤਿੰਨ ਦਿਨ ਲਗਾਤਾਰ ਤੁਸੀਂ ਵਿਧੀ ਅਨੁਸਾਰ ਇਸ ਉਪਾਅ ਨੂੰ ਕਰਨਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣਗੇ। ਤੁਹਾਡੇ ਘਰ ਨੂੰ ਜਾਂ ਕਾਰੋਬਾਰ ਨੂੰ ਲੱਗੀ ਹੋਈ ਕਿਸੇ ਦੀ ਬੁਰੀ ਨਜ਼ਰ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।